ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਜਿੰਦਰਪਾਲ ਕੰਬੋਜ, ਕਾਰਾਂ ਦੇ ਕੰਮ ਦੇ ਵਿੱਚ ਪਿਛਲੇ 12 ਸਾਲਾਂ ਤੋਂ ਫੀਲਡ ਦੇ ਵਿੱਚ ਹੈਗੇ ਆ ਤੇ ਕਾਰਾਂ ਦਾ ਲੈਣ ਦੇਣ ਕਰਦੇ ਆ। ਪੰਜਾਬ ਨੰਬਰ ਕਾਰਾਂ ਦਾ ਤੇ ਦਿੱਲੀ ਨੰਬਰ ਕਾਰਾਂ ਦਾ ਤੇ ਹਰਿਆਣਾ ਨੰਬਰ ਕਾਰਾਂ ਦਾ ਅਸੀਂ ਕੰਮ ਕਰਦੇ ਆ। ਤੇ ਕਾਰਾਂ ਦਾ ਲੈਣ ਦੇਣ ਕਰਦੇ ਹੋਏ ਕਿਤੇ ਤੁਹਾਡੇ ਨਾਲ ਕਾਰਾਂ ਦੇ ਕੰਮ ਦੇ ਵਿੱਚ ਕਿਤੇ ਫਰਾਡ ਨਾ ਹੋ ਜਾਵੇ, ਠੱਗੀ ਨਾ ਹੋ ਜਾਵੇ, ਉਹਦੇ ਰਿਲੇਟਡ ਇਹ ਵੀਡੀਓ ਜਿਹੜੀ ਤੁਹਾਡੇ ਸਾਰੇ ਵੀਰਾਂ ਨਾਲ ਸਾਂਝੀ ਕਰ ਰਹੇ ਹਾਂ। ਸੋ ਜਦੋਂ ਕਾਰ ਲੈਣ ਸਮੇਂ ਕੁਝ ਗੱਲਾਂ ਚੈੱਕ ਕਰਨ ਵਾਲੀਆਂ ਹੁੰਦੀਆਂ ਨੇ, ਉਹ ਤੁਸੀਂ ਜ਼ਰੂਰ ਚੈੱਕ ਕਰਿਆ ਕਰੋ। ਸਭ ਤੋਂ ਪਹਿਲਾਂ ਕਾਰ ਦੀ ਰਜਿਸਟ੍ਰੇਸ਼ਨ ਜਿਹੜੀ ਅੱਜ ਕੱਲ੍ਹ ਆਨਲਾਈਨ ਹੈਗਾ ਸਿਸਟਮ, ਸੋ ਐਮ ਪਰਿਵਾਹਨ ਜਿਹੜੀ ਗੌਰਮੈਂਟ ਐਪ ਹੈ, ਉਹ ਐਪ ਮਤਲਬ ਕਿ ਆਪਣੇ ਫੋਨ ਦੇ ਵਿੱਚ ਇੰਸਟਾਲ ਕਰੋ। ਨਾਮ ਭਰੋਗੇ, ਨੰਬਰ ਭਰੋਗੇ, ਆਪਣਾ ਸਟੇਟ ਭਰੋਗੇ ਤੇ ਕੁੱਲ ਮਿਲਾ ਕੇ ਕਿਸੇ ਵੀ ਐਪ ਦਾ ਜਿਹੜਾ ਹੈਗਾ ਡਿਟੇਲ ਜਿਹੜੀ ਹੈਗੀ ਹੈ ਆਪਾਂ ਭਰਦੇ ਹਾਂ ਤੇ ਐਪ ਦਾ ਜਿਹੜਾ ਡਾਟਾ ਸਰਚ ਮੋਡ ਤੇ ਆ ਜਾਏਗਾ। ਆਪਾਂ ਵਾਹਨ ਸਰਚ ਕਰਦੇ ਹਾਂ, ਚਲਾਨ ਸਰਚ ਕਰਦੇ ਹਾਂ, ਉੱਦਾਂ ਆਪਾਂ ਐਪ ਦੇ ਵਿੱਚ ਸਾਰੀ ਵਹੀਕਲ ਦੀ ਜਿਹੜੀ ਐਮ ਪਰਿਵਾਹਨ ਦੇ ਵਿੱਚ ਡਿਟੇਲ ਚੈੱਕ ਕਰ ਸਕਦੇ ਹਾਂ। ਉਸ ਤੋਂ ਬਾਅਦ ਆ ਜਾਓ ਜੀ, ਇਹ ਕਾਰ ਦੀ ਆਰਸੀ ਹੈ। ਉਸ ਦੇ ਵਿੱਚ ਆਪਾਂ ਨੰਬਰ ਭਰਾਂਗੇ, ਐਮ ਪਰਿਵਾਹਨ ਦੇ ਵਿੱਚ ਡਿਟੇਲ ਆ ਜੂਗੀ। ਉੱਪਰ ਜਿਹੜਾ ਓਨਰ ਦਾ ਨਾਮ ਹੈ, ਉੱਥੇ ਸਟਾਰ ਆਣਗੇ ਵਿੱਚ, ਕਿਉਂਕਿ ਓਨਰ ਦਾ ਨਾਮ ਹੈ ਜਿਹੜਾ, ਜਿੱਦਾਂ ਬਲਜੀਤ ਹੈ ਤੇ ਬਲਜੀਤ ਬੀ ਆਊਗਾ, BAL ਦੀ ਜਗ੍ਹਾ ਤੇ ਸਟਾਰ ਆ ਜਾਊਗਾ, ਫਿਰ J ਆ ਜਾਊਗਾ ਜੀ, ਡਬਲ ਈ ਦੀ ਜਗ੍ਹਾ ਤੇ ਦੋ ਸਟਾਰ, ਫਿਰ ਐਂਡ ਤੇ T ਆ ਜਾਊਗਾ। ਐਦਾਂ ਹੀ ਨਾਮ ਆਊਗਾ। ਤੁਸੀਂ 00 ਡਿਟੇਲ ਕਿੱਦਾਂ ਚੈੱਕ ਕਰਨੀ ਹੈ ਐਮ ਪਰਿਵਾਹਨ ਦੇ ਵਿੱਚ? 00 ਡਿਟੇਲ ਚੈੱਕ ਕਰਨੀ ਹੈ, ਤੁਸੀਂ ਵਹੀਕਲ ਸਰਚ ਤੇ ਚਲੇ ਜਾਣਾ ਹੈ। ਜਦੋਂ ਇਹ ਡਾਟਾ ਆਊਗਾ ਐਮ ਪਰਿਵਾਹਨ ਤੇ, ਜਦੋਂ ਆਪਾਂ ਕਿਸੇ ਵੀ ਵਹੀਕਲ ਦਾ ਡਾਟਾ ਕੱਢਦੇ ਹਾਂ ਤੇ ਵਹੀਕਲ ਵਰਚੁਅਲ ਹੁੰਦਾ ਜਾਂ ਚਲਾਨ ਆ ਜਾਂਦਾ, ਚਲਾਨ ਵਿਊ, ਚਲਾਨ ਦਾ ਆਪਸ਼ਨ ਆ ਜਾਂਦਾ ਜਾਂ ਵਹੀਕਲ ਵਰਚੁਅਲ ਹੁੰਦਾ, ਉਸ ਨੂੰ ਕੱਢੋ। ਉਸ ਦੇ ਉੱਪਰ ਜਦੋਂ ਭਰੋਗੇ, ਫਿਰ ਤੁਹਾਡੇ ਵਹੀਕਲ ਦੇ ਇੰਜਨ ਨੰਬਰ ਤੇ ਚੈਸੀ ਨੰਬਰ ਲਾਸਟ 5 ਡਿਜਿਟ ਭਰਨੇ ਆ। ਤੇ ਕੁੱਲ ਮਿਲਾ ਕੇ ਜਿਵੇਂ ਕਹਿੰਦੇ ਆ, ਸਾਰਾ ਹੀ ਡਾਟਾ, ਬੰਦੇ ਦਾ ਨਾਮ, ਫਾਦਰ ਨੇਮ, ਗੱਡੀ ਦੀ ਐਨਓਸੀ ਪੰਜਾਬ ਦੀ ਜਾਂ ਕਿਸੇ ਹੋਰ ਸਟੇਟ ਦੀ ਇਸ਼ੂ ਹੋਈ ਹੈ, ਨਹੀਂ ਹੋਈ, ਐਨਓਸੀ ਕਦੋਂ ਇਸ਼ੂ ਹੋਈ ਹੈ, ਉਹ ਡਿਟੇਲ ਵੀ ਆ ਜੂਗੀ, ਇੰਸ਼ੋਰੈਂਸ ਡਿਟੇਲ ਆ ਜੂਗੀ, A to Z ਤੱਕ ਉਹ ਸਾਰੀ ਡਿਟੇਲ ਉੱਥੇ ਐਮ ਪਰਿਵਾਹਨ ਤੇ ਚੈਸੀ ਨੰਬਰ ਤੇ ਇੰਜਨ ਨੰਬਰ ਭਰਨ ਦੇ ਨਾਲ ਆ ਜਾਂਦੀ ਹੈ ਜੀ। ਉਸ ਤੋਂ ਬਾਅਦ ਆ ਜਾਓ ਜੀ, ਵਹੀਕਲ ਦੀ ਆਰਸੀ ਦੇ ਉੱਪਰ ਚੈਸੀ ਨੰਬਰ ਕਿੰਨੇ ਹੋਣਾ, 12, 13, 14, 15 ਦੇ ਅਕੋਰਡਿੰਗ ਅਲੱਗ-ਅਲੱਗ ਵਹੀਕਲ ਦੇ ਜਿਹੜੇ ਚੈਸੀ ਨੰਬਰ ਹੁੰਦੇ ਆ, ਤੇ ਜ਼ਰੂਰ ਚੈੱਕ ਕਰਿਆ ਕਰੋ। ਚੈਸੀ ਨੰਬਰ ਤੁਸੀਂ ਸਰਚ ਕਰਨਾ ਹੈ, ਚੈਸੀ ਨੰਬਰ ਤੁਹਾਡੇ ਵਹੀਕਲ ਦਾ ਕਿੱਥੇ ਹੈ। ਜੋ ਤੁਹਾਡਾ ਵਹੀਕਲ ਹੈ, ਵਹੀਕਲ ਦਾ ਨਾਮ ਭਰੋ, ਮਾਡਲ ਭਰੋ ਤੇ ਬਾਈ ਜੀ YouTube ਤੇ ਵੀਡੀਓ ਖੋਲ੍ਹੋ ਕਿ ਫਲਾਣੇ ਵਹੀਕਲ ਦਾ ਚੈਸੀ ਲੋਕੇਸ਼ਨ ਕੀ ਹੈ। ਉਹ YouTube ਤੇ ਵੀਡੀਓ ਨਿਕਲ ਆਉਂਦੀ ਹੈ, ਉਹ ਲੋਕੇਸ਼ਨ ਦੱਸ ਦੂਗੀ। ਫਿਰ ਜੋ ਚੈਸੀ ਨੰਬਰ ਹੈ, ਇੰਜਨ ਨੰਬਰ ਤਾਂ ਚਲੋ ਪਲੇਟ ਤੇ ਹੁੰਦੇ ਨੇ, ਇੰਜਨ ਤਾਂ ਚਲੋ ਆਮ ਜਿਹੀ ਗੱਲ ਹੈ, ਚੇਂਜ ਹੁੰਦੇ ਰਹਿੰਦੇ ਆ। ਇੰਜਨ ਕਈ ਵਾਰ ਸੀਜ਼ ਹੋ ਜਾਵੇ ਜਾਂ ਕੁਝ ਹੋ ਜਾਵੇ, ਉਹਨਾਂ ਦਾ ਕੋਈ ਮੁੱਦਾ ਨਹੀਂ ਹੈਗਾ, ਪਰ ਚੈਸੀ ਨੰਬਰ ਦਾ ਜਿਹੜਾ ਹੈਗਾ ਉਹ ਬਹੁਤ ਜ਼ਰੂਰੀ ਹੈ। ਹੁਣ ਆਰਸੀ ਦੇ ਉੱਪਰ ਚੈਸੀ ਨੰਬਰ ਆਉਂਦਾ ਜੀ, ਗੂਗਲ ਆਪਣੇ YouTube ਤੋਂ ਚੈਸੀ ਨੰਬਰ ਦੀ ਲੋਕੇਸ਼ਨ ਕੱਢ ਕੇ ਤੇ ਕੁੱਲ ਮਿਲਾ ਕੇ ਉਹ ਚੈਸੀ ਨੰਬਰ ਨੂੰ ਦੇਖਣਾ ਹੈ ਤੇ ਉਸ ਤੋਂ ਬਾਅਦ ਆਪਣੇ ਆਰਸੀ ਦੇ ਉੱਪਰ ਚੈਸੀ ਨੰਬਰ ਦੇਖਣੇ ਆ। ਤਕਰੀਬਨ ਤਕਰੀਬਨ ਸਾਰੀ ਡਿਟੇਲ ਜਿਹੜੀ ਜ਼ਰੂਰੀ ਹੋਣੀ, ਮਤਲਬ ਕਿ ਬਹੁਤ ਜ਼ਰੂਰੀ ਹੈ, ਸਾਰੇ ਨੰਬਰ ਚੈਸੀ ਨੰਬਰ ਦੇ ਨਾਲ ਮੈਚ ਕਰਦੇ ਜ਼ਰੂਰੀ ਹੋਣੇ ਚਾਹੀਦੇ ਨੇ। ਸੋ ਇਹ ਹੈ ਡਿਟੇਲ, ਕੱਲ੍ਹ ਨੂੰ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਧੋਖਾ ਨਾ ਹੋ ਜਾਵੇ ਕਾਰ ਲੈਣ ਦੇਣ ਦੇ ਅਕੋਰਡਿੰਗ। ਉਸ ਤੋਂ ਬਾਅਦ ਆ ਜਾਓ ਜੀ ਕਾਰ ਦੇ ਮਾਰਕੀਟ ਦੇ ਅਕੋਰਡਿੰਗ। ਹੁਣ ਮਾਰਕੀਟ ਰੇਟ ਜਿੱਦਾਂ 13, 14, 15 ਮਾਡਲ ਦੇ ਸਵਿਫਟ ਤੇ ਰੇਟ ਚੱਲ ਰਿਹਾ ਤਕਰੀਬਨ ਸਾਰੇ ਸਟੇਟਾਂ ਦੇ ਵਿੱਚ, ਜਿਨ੍ਹਾਂ ਦੇ ਦਿੱਲੀ ਦਾ ਜਿਹੜਾ ਹੈਗਾ, ਦਿੱਲੀ ਦਾ ਰੇਟ ਲੱਖ ਰੁਪਏ ਡਾਊਨ ਚੱਲ ਰਿਹਾ, ਕਿਉਂਕਿ ਉੱਥੇ 10 ਸਾਲ ਬੈਨ ਹੈ ਕਾਰ। ਆਮ ਸਟੇਟ ਨਾਲੋਂ ਦਿੱਲੀ ਦੇ ਵਿੱਚ ਲੱਖ ਰੁਪਏ ਡਾਊਨ ਹੈ। ਜਦੋਂ ਦਿੱਲੀ ਦੇ ਵਿੱਚ 10 ਸਾਲ ਪੂਰੇ ਹੋ ਜਾਂਦੇ ਆ, ਕੀ ਕਰਦੇ ਆ, ਉਹ ਕਾਰ 10 ਸਾਲ ਪੂਰੇ ਹੋਣ ਤੋਂ ਪਹਿਲਾਂ ਹੀ, ਜਿੱਦਾਂ ਹੁਣ 2024 ਚੱਲ ਰਿਹਾ ਤੇ ਉੱਥੇ ਮੰਨ ਕੇ ਚੱਲੋ ਜੇ ਆਪਣੀ 14 ਮਾਡਲ ਸਵਿਫਟ ਹੈ ਲੱਖ ਦੇ ਅੰਡਰ ਚੱਲੀ ਹੋਈ, ਤੇ ਇੱਥੇ 4 ਤੋਂ 4.25 ਲੱਖ ਰੁਪਏ ਰੇਟ ਹੈ ਪੰਜਾਬ ਦੇ ਵਿੱਚ, ਤੇ ਦਿੱਲੀ ਦੇ ਵਿੱਚ ਰੇਟ ਕੀ ਹੈਗਾ ਉਸ ਦਿੱਲੀ ਨੰਬਰ ਕਾਰ ਦਾ? ਮੰਨ ਕੇ ਚੱਲੋ ਜੀ 2.75 ਲੱਖ ਰੁਪਈਆ ਨੰਬਰ ਪਲੱਸ ਲੱਖ। ਨੰਬਰ ਦਾ ਖਰਚਾ ਜੀ 14 ਮਾਡਲ ਦਾ 35,000 ਰੁਪਈਆ ਤੇ ਉਸ ਤੋਂ ਬਾਅਦ ਲੱਖ ਰੁਪਏ ਬਾਕੀ ਸਾਰੇ ਸਟੇਟਾਂ ਨਾਲੋਂ ਦਿੱਲੀ ਨੰਬਰ ਡਾਊਨ ਹੈ ਕਾਰ ਦਿੱਲੀ ਦੇ ਵਿੱਚ। ਹੁਣ ਜਿੱਦਾਂ ਤੁਸੀਂ ਪੰਜਾਬ ਦੇ ਵਿੱਚੋਂ ਦਿੱਲੀ ਨੰਬਰ ਕਾਰ ਖਰੀਦ ਰਹੇ ਹੋ, 14 ਮਾਡਲ, 15 ਮਾਡਲ, 15 ਮਾਡਲ ਦਾ ਕੀ ਰੇਟ ਹੋਣਾ ਚਾਹੀਦਾ? ਅਗਲੇ ਡੀਲਰ ਦਾ ਮਾਰਜਨ ਕੱਢ ਕੇ 35-40 ਹਜ਼ਾਰ ਰੁਪਏ, ਜੇ ਪੰਜਾਬ ਦਾ 4.25 ਲੱਖ ਰੁਪਏ 14 ਦਾ, ਤੇ ਕੁੱਲ ਮਿਲਾ ਕੇ ਜਿਵੇਂ ਕਹਿੰਦੇ ਨੇ ਦਿੱਲੀ ਨੰਬਰ ਦਾ ਰੇਟ ਹੈਗਾ ਜੀ ਐਨਓਸੀ ਦੇ ਨਾਲ, ਜਿੱਦਾਂ ਮੰਨ ਕੇ ਚੱਲੋ ਨੰਬਰ ਦੇ ਖਰਚੇ ਤੋਂ ਬਿਨਾਂ, ਉਹ ਰੇਟ ਹੈ ਜੀ 14 ਮਾਡਲ ਦਾ 3,30,000 ਰੁਪਈਆ। ਵੱਧ ਪੈਸੇ ਨਾ ਦਿਓ। ਇਵੇਂ ਹੀ ਸੇਮ ਹੈਗਾ ਰਿਟੇਜ ਦਾ। ਰਿਟੇਜ ਦਾ ਵੀ ਜਿਹੜਾ 14 ਮਾਡਲ ਦਾ ਰੇਟ ਹੈਗਾ 25,000 ਰੁਪਏ ਮਾਡਲ ਨੂੰ ਅੱਗੇ ਵਧਾਈ ਜਾਓ ਤੁਸੀਂ। ਰਿਟੇਜ ਦਾ ਜਿਹੜਾ ਹੈਗਾ, 14 ਮਾਡਲ ਦਾ ਰੇਟ ਹੈਗਾ ਜੀ 2,75,000 ਰੁਪਈਆ ਤੇ ਪੰਜਾਬ ਦਾ ਰੇਟ ਹੈ ਜੀ 14 ਮਾਡਲ ਦਾ 3.5 ਲੱਖ ਰੁਪਈਆ, ਚੰਗੀ ਕਾਰ ਦਾ ਜਿਹੜੀ ਲੱਖ ਤੋਂ ਥੱਲੇ ਚੱਲੀ ਹੋਈ ਹੈ। ਇਦਾਂ ਹੀ ਹੋਂਡਾ ਸਿਟੀ ਦਾ ਲਾ ਲਓ। ਹੋਂਡਾ ਸਿਟੀ ਹੁਣ ਪੰਜਾਬ ਨੰਬਰ ਜੈਨੂਅਨ ਰੇਟ ਹੈਗਾ ਜੀ 4.5 ਲੱਖ ਰੁਪਏ। ਦਿੱਲੀ ਦਾ ਰੇਟ ਕੀ ਹੈਗਾ ਜੀ? ਦਿੱਲੀ ਦਾ ਰੇਟ ਉੱਦਾਂ ਹੀ ਜੋੜ ਲਓ, 35,000 ਨੰਬਰ ਪਲੱਸ ਮਾਈਨਸ ਲੱਖ ਰੁਪਏ, ਕਿੰਨਾ ਹੋ ਗਿਆ ਜੀ? 3,20,000 ਰੁਪਏ ਪਲੱਸ ਡੀਲਰ ਦਾ ਮਾਰਜਨ। ਬਿਨਾਂ ਨੰਬਰ ਤੋਂ ਮੰਨ ਕੇ ਚੱਲੋ ਦਿੱਲੀ ਨੰਬਰ ਕਾਰ ਤੁਹਾਨੂੰ 50-60 ਹਜ਼ਾਰ ਰੁਪਏ ਸਸਤੀ ਹੀ ਪਊਗੀ ਤੁਹਾਡੇ ਸਟੇਟ ਦੇ ਅਕੋਰਡਿੰਗ। ਤੁਸੀਂ ਕੋਈ ਕਾਰ ਲੈਣਾ ਚਾਹੁੰਦੇ ਹੋ, ਜਿੱਦਾਂ ਹੁਣ ਤੁਸੀਂ ਕੋਈ ਕਾਰ ਦੇਖ ਰਹੇ ਹੋ, ਮੰਨ ਕੇ ਚੱਲੋ ਜੀ 15 ਮਾਡਲ ਸਵਿਫਟ ਦੇਖ ਰਹੇ ਹੋ, ਤੁਹਾਡੇ ਸਟੇਟ ਦੇ ਵਿੱਚ ਸਵਿਫਟ ਦਾ ਰੇਟ, ਚੰਗੀ ਕਾਰ ਦਾ ਰੇਟ 5 ਲੱਖ ਰੁਪਈਆ ਹੋਊਗਾ। ਜਿਹੜੀ ਕਾਰ ਸਸਤੀ ਮਿਲਦੀ ਹੋਊਗੀ, ਉਹਦੇ ਵਿੱਚ ਕਮੀਆਂ ਹੋਣਗੀਆਂ, ਸਾਈਡਾਂ ਪੇਂਟ ਹੋਊਗੀ, ਇੰਜਨ ਖੁੱਲ੍ਹਿਆ ਹੋਊਗਾ, ਅੱਗੋਂ ਵੱਜੀ ਹੋਊਗੀ। ਜਿਹੜੀ ਜੈਨੂਅਨ ਕਾਰ ਦਾ ਰੇਟ ਹੈ, ਉਹ 5 ਲੱਖ ਰੁਪਏ ਹੀ ਬਾਜ਼ਾਰ ਦੇ ਵਿੱਚ ਹੈਗਾ। ਦਿੱਲੀ ਨੰਬਰ ਕਾਰ ਦਾ ਰੇਟ ਜਿਹੜਾ ਹੈਗਾ, ਉਹ ਤੁਹਾਨੂੰ 3.5 ਲੱਖ ਰੁਪਏ ਦੀ ਦਿੱਲੀ ਤੋਂ ਮਿਲੂਗੀ। 35 ਤੋਂ 40 ਹਜ਼ਾਰ ਰੁਪਏ ਨੰਬਰ ਦੇ ਲੱਗ ਗਿਆ ਜੀ, ਠੀਕ ਹੋ ਗਿਆ ਜੀ, 3,90,000 ਰੁਪਏ ਹੋ ਗਿਆ ਜੀ। ਉਸ ਤੋਂ ਬਾਅਦ ਆ ਜਾਓ ਜੀ ਡੀਲਰ ਦਾ ਮਾਰਜਨ, ਅਗਲਾ 30,000 ਕਮਾਉਂਦਾ, 35,000 ਕਮਾਉਂਦਾ, ਤੁਹਾਨੂੰ 15 ਮਾਡਲ 5 ਲੱਖ ਰੁਪਏ ਦੀ ਤੁਹਾਡੇ ਸਟੇਟ ਦੇ ਅਕੋਰਡਿੰਗ, ਤੇ ਕੁੱਲ ਮਿਲਾ ਕੇ ਦਿੱਲੀ ਨੰਬਰ ਕਾਰ ਤੁਹਾਨੂੰ 4 ਤੋਂ 4, 4.25 ਦੇ ਵਿੱਚ ਪਊਗੀ। ਬਿਲਕੁਲ ਜੈਨੂਅਨ ਰੇਟ ਨੇ, ਸਾਰੇ ਸ਼ੀਸ਼ੇ ਨਾਲ ਦੇ, ਹਰੇਕ ਸੀਲਡ ਨਾਲ ਦੀ ਹੋਊਗੀ, ਇੰਜਨ ਬਿਲਕੁਲ ਸੀਲਡ ਹੋਊਗਾ, ਜੋ ਜੈਨੂਅਨ ਰੇਟ ਦੱਸ ਰਹੇ ਹਾਂ। ਆਲਟੋ ਦਾ ਰੇਟ ਦਾ ਕੋਈ ਕਿਸੇ ਨਾਲ ਕੰਪੈਰੀਜ਼ਨ ਨਾ ਕਰੋ, ਉਹ ਸਫਾਈ ਦੇ ਮੁੱਲ ਤੇ ਕਾਰਾਂ ਵਿਕਦੀਆਂ। ਆਲਟੋ 800 K10 ਹੋ ਗਈ, ਨਾਰਮਲ 800 ਹੋ ਗਈ, ਉਹ ਸਫਾਈ ਦੇ ਅਕੋਰਡਿੰਗ ਕਾਰ ਵਿਕਦੀ। ਜਿਹਦੇ ਕੋਲ ਸੌਦਾ ਖੜਾ ਹੈ, ਮੱਝ ਤੇ ਕਿੱਲਾ ਖੜਾ ਹੈ ਜਿਵੇਂ ਕਹਿੰਦੇ, ਉਹ ਮੁੱਲ ਉਹਦਾ ਹੀ ਹੈ ਜੀ, ਉਹਦੇ ਨਾਲ ਕੋਈ ਨੈਗੋਸ਼ੀਏਸ਼ਨ ਨਹੀਂ ਰੇਟ ਦੀ ਹੈਗੀ। ਆਲਟੋ ਤਾਂ ਇੱਦਾਂ ਹੈ ਜੀ, ਅੱਜ 5-5 ਮਾਡਲ ਅੱਜ ਵੀ ਲੱਖ ਲੱਖ ਰੁਪਏ ਦੀਆਂ ਵਿਕੀ ਜਾਂਦੀਆਂ ਨੇ ਤੇ 12 ਮਾਡਲ ਅੱਜ ਵੀ 2.5 ਲੱਖ ਰੁਪਏ ਦੀ ਵਿਕੀ ਜਾਂਦੀ, ਤੇ ਕੁੱਲ ਮਿਲਾ ਕੇ ਉਹ 260 65 ਦੀ ਨਵੀਂ ਸੀਗੀ ਉਸ ਵੇਲੇ। ਆਲਟੋ ਨੇ ਇਹ ਆਪਣਾ ਆਪਦਾ ਰੁਤਬਾ ਬਣਾਇਆ, ਜਿੱਦਾਂ ਕੋਈ ਵਹੀਕਲ ਹੈਗੇ ਆ, ਉਹਨਾਂ ਨੇ ਆਪਣੀ ਪਹਿਚਾਣ ਬਣਾਈ ਹੈ। ਸਵਿਫਟ, ਬਰੇਜ਼ਾ ਵੀ ਇੱਦਾਂ ਅੱਜ ਦੀ ਡੇਟ ਦੇ ਵਿੱਚ 50,000 ਘੱਟ ਚੱਲੀ ਜਿਹੜੀ ਬਰੇਜ਼ਾ ਹੈ, ਬਾਜ਼ਾਰ ਦੇ ਵਿੱਚ ਇੱਦਾਂ ਹੀ ਵਿਕ ਰਹੀ ਹੈ ਜਿੱਦਾਂ ਮੰਨ ਕੇ ਚੱਲੋ ਜੀ ਨਵੀਂ, ਜੋ ਨਵੇਂ ਦੇ ਰੇਟ ਦੇ ਅਕੋਰਡਿੰਗ 50,000 ਤੋਂ ਥੱਲੇ, ਉਸੇ ਰੇਟ ਤੇ ਬਾਜ਼ਾਰ ਦੇ ਵਿੱਚ ਬਰੇਜ਼ਾ ਵੀ ਵਿਕ ਰਹੀ। ਇਹ ਮਰੂਤੀ ਦਾ ਜਿਹੜਾ ਬ੍ਰਾਂਡ ਹੈ ਬਾਜ਼ਾਰ ਦੇ ਵਿੱਚ, i20 brand ਹੈਗਾ ਜਿਹੜਾ ਲਾਈਟ ਆਈ ਹੈ ਨਵੀਂ, ਇਹ ਪੁਰਾਣੇ ਮਾਡਲ ਜਿਹੜੇ 20 ਤੋਂ ਥੱਲੇ ਵਾਲੀਆਂ ਡੀਜ਼ਲ ਕਾਰਾਂ ਨੇ, ਇਹਨਾਂ ਦੇ ਕੋਈ ਰੇਟ ਨਹੀਂ 50 ਤੋਂ ਥੱਲੇ ਚੱਲੀਆਂ। ਹਾਂ, ਲੱਖ ਪਲੱਸ ਚੱਲੀਆਂ ਦੇ ਕੰਮ ਮਤਲਬ ਕਿ ਲਾਸ ਹੁੰਦਾ ਹੈ 2-2.5 ਲੱਖ ਰੁਪਏ, ਪਰ 50,000 ਤੋਂ ਥੱਲੇ ਚੱਲੀਆਂ ਡੀਜ਼ਲ ਕਾਰਾਂ ਦਾ ਸਾਰੇ ਹੀ ਸਟੇਟਾਂ ਦੇ ਵਿੱਚ ਨਾਮ ਬੋਲਦਾ ਹੈ, ਤੂਤੀ ਬੋਲਦੀ ਹੈ। 50,000 ਤੋਂ ਥੱਲੇ ਚੱਲੀਆਂ ਕਾਰਾਂ ਦਾ ਕੋਈ ਕਿਸੇ ਕਾਰ ਨਾਲ ਆਪਾਂ ਕੰਪੈਰੀਜ਼ਨ ਨਹੀਂ ਕਰ ਸਕਦੇ। ਸੋ ਤੁਹਾਡੇ ਨਾਲ ਨਾ ਕਾਰ ਦੇ ਲੈਣ ਦੇਣ ਕਰਨ ਲੱਗਿਆਂ ਕਿਸੇ ਤਰ੍ਹਾਂ ਦੀ ਠੱਗੀ ਨਾ ਹੋ ਜਾਵੇ। ਉਹਦੇ ਅਕੋਰਡਿੰਗ ਤੁਹਾਨੂੰ ਇਹ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਸੀਗੀ। ਅਸੀਂ ਵੀ ਕਾਰਾਂ ਦਾ ਕੰਮ ਕਰਦੇ ਹਾਂ ਜੀ, 12 ਸਾਲ ਹੋ ਗਏ ਨੇ। ਕਿਸੇ ਵੀ ਕਾਰ ਦੀ ਮਾਰਕੀਟ ਪੁੱਛਣੀ ਹੋਵੇ, ਤੁਸੀਂ ਕੋਈ ਕਾਰ ਲੈ ਰਹੇ ਹੋ, ਚਲੋ ਸਾਡੇ ਕੋਲੋਂ ਨਹੀਂ ਲੈ ਰਹੇ, ਕਿਤੋਂ ਲੈ ਰਹੇ ਹੋ, ਮਾਰਕੀਟ ਪੁੱਛਣੀ ਹੋਵੇ, ਕਮੈਂਟ ਜ਼ਰੂਰ ਕਰਿਓ ਜੀ। ਕਮੈਂਟ ਦੇ ਵਿੱਚ ਨਾਮ ਲਿਖ ਦੇਣਾ ਵੀ ਭਾਈ ਜੀ, ਅਸੀਂ ਇੱਥੋਂ ਬੋਲ ਰਹੇ ਹਾਂ ਜੀ, ਅਸੀਂ ਇਸ ਕਾਰ ਦੀ ਮਾਰਕੀਟ ਪੁੱਛਣੀ ਹੈ, ਤੁਹਾਨੂੰ ਮਾਰਕੀਟ ਦੱਸਾਂਗੇ ਜੀ, ਫੋਨ ਕਰਾਂਗੇ, ਨੰਬਰ ਛੱਡ ਦਿਓ ਕਮੈਂਟ ਦੇ ਵਿੱਚ। ਨੰਬਰ 2, ਦਿੱਲੀ ਤੋਂ ਕਾਰ ਲੈਣੀ ਹੈ, ਕਾਰ ਮਿਲੂਗੀ ਜੈਨੂਅਨ, ਕੋਈ ਭਕਾਈ ਨਹੀਂ ਕਰਨ ਅਸੀਂ ਕਿਤੇ ਜਾਂਦੇ ਜੀ। ਤੁਹਾਡੇ ਨਾਲ ਕਾਰ ਦੀ ਮੰਨ ਕੇ ਚਲੋ ਤੁਸੀਂ ਸਾਨੂੰ ਫੋਨ ਕਰਦੇ ਹੋ, ਤੁਹਾਨੂੰ ਕਾਰ ਦੱਸ ਦਿੱਤੀ ਜਾਊਗੀ, ਫੋਟੋਆਂ ਪਾ ਦਿੱਤੀਆਂ ਜਾਣਗੀਆਂ, 00 ਡਿਟੇਲ ਦੱਸਤੀ ਜਾਊਗੀ। ਬਿਆਨਾ ਹੁੰਦਾ ਜੀ 10,000 ਰੁਪਏ ਬਿਆਨਾ ਅਗਲੇ ਬੰਦੇ ਨੂੰ ਪਾਉਣਾ ਹੁੰਦਾ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਤੁਸੀਂ ਜਾ ਕੇ ਕਾਰ ਦੇਖਣੀ ਹੈ, ਏਜੰਸੀ 'ਚ ਰਿਕਾਰਡ ਤੁਸੀਂ ਜਾ ਕੇ ਚੈੱਕ ਕਰਾਉਣਾ ਜੀ। ਪੇਮੈਂਟ ਜਿਹੜੀ ਹੈਗੀ ਹੈ ਉਸ ਵੇਲੇ ਤੁਸੀਂ ਦੇਣੀ ਹੈ ਜਦੋਂ ਤੁਹਾਡੇ ਮਨ ਨੂੰ ਸੰਤੁਸ਼ਟੀ ਹੋ ਜਾਵੇਗੀ, ਤੇ ਰੇਟ ਕੁੱਲ ਮਿਲਾ ਕੇ ਸਾਰਾ ਕੁਝ ਫੋਨ ਤੇ ਹੀ ਬਿਆਨਾ ਜਦੋਂ ਦਿਓਗੇ ਤਾਂ ਉੱਦਾਂ ਹੋ ਜਾਣਾ। ਸੋ ਕਾਰ ਲੈਣੀ ਹੈ, ਤੁਹਾਡਾ ਫਾਇਦਾ 60-70 ਹਜ਼ਾਰ ਰੁਪਏ ਦਾ ਅਦਰ ਸਟੇਟ ਤੋਂ ਲੈਣ ਦਾ ਕਾਰ ਦਾ ਕਰਵਾ ਦਾਂਗੇ। ਨੰਬਰ ਦਾ ਪ੍ਰੋਸੈਸ ਜਿਹੜਾ ਹੈਗਾ ਪੂਰੇ ਇੰਡੀਆ ਦੇ ਵਿੱਚ ਸੇਮ ਹੀ ਹੈ, ਨੰਬਰ ਲੱਗਦੇ ਹੀ ਲੱਗਦੇ ਆ। ਸੋ ਬਹੁਤ ਬਹੁਤ ਧੰਨਵਾਦ। ਹੋਰ ਜ਼ਿਆਦਾ ਜਾਣਕਾਰੀ ਲਈ ਅਸੀਂ ਹੋਰ ਵੀਡੀਓ ਸਾਂਝੀ ਕਰਾਂਗੇ, ਉਹਦੇ ਅਕੋਰਡਿੰਗ ਵੀ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ।